ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਘਰੇਲੂ ਘਰ ਆ, ਵੀਰ ਪ੍ਰਗਟ ਸਿੰਘ ਉਹਨਾਂ ਦੇ ਘਰ ਆਏ ਆ, ਪਿੰਡ ਚੋਹਲਾ ਖੁਰਦ, ਨੇੜੇ ਗੁਰਦੁਆਰਾ ਗੁਰਪੁਰੀ ਸਾਹਿਬ, ਹਰੀਕੇ ਪੱਤਣ ਤੋਂ ਸਿਰਫ ਕੋਈ 10 ਕੁ ਕਿਲੋਮੀਟਰ ਦੀ ਦੂਰੀ ਹੋਵੇਗੀ, ਠੀਕ ਆ ਜੀ। ਇੱਕ ਅੱਜ full heavy body weight, ਫੁੱਲ ਵਜਨ ਲੋਡ ਦੇ ਵਿੱਚ ਇੱਕ ਮੱਝ ਦਿਖਾ ਰਹੇ ਆ ਭਰਾਵਾਂ ਨੂੰ। ਪਲੀ ਪਲੀਤੀ ਹੈ ਬਹੁਤ ਜ਼ਿਆਦੀ, ਫੁੱਲ ਵਜਨ ਲੋਡ ਆ। ਪਹਿਲੇ ਦੂਜੇ ਸੂਏ ਦਾ ਵੇਰਵਾ ਪੁੱਛਾਂਗੇ, ਜਿੰਨਾ ਦੁੱਧ ਇਹਨੇ ਚਵਾਇਆ। ਇਸ ਵਾਰ ਤੀਜਾ ਸੂਆ ਸੂਣ ਵਾਲੀ ਆ। ਤਰੀਕ ਅੱਜ 3 ਦਸੰਬਰ ਤੇ ਸਮਾਂ ਕੋਈ ਦੁਪਹਿਰ ਦੇ ਵੈਸੇ 1:30 ਵਜੇ ਦਾ ਟਾਈਮ ਆ। ਮੱਝ ਗੱਭਣ ਆ, ਚਲੋ ਸਮਾਂ ਨੋਟ ਆਪਾਂ ਭਰਾਵਾਂ ਨੂੰ ਕਰਾ ਦਿੰਨੇ ਆ, ਠੀਕ ਆ ਜੀ। ਸੋ ਤਿਆਰੀ ਚਾਹੇ ਕਹਿ ਲਓ ਵੀ ਕਿੰਨਾ ਕੁ ਸਮੇਂ ਦਾ ਜੇ ਬਾਕੀ ਆ ਸੂਣ ਦਾ, ਪੂਰੀ ਗੱਲਬਾਤ ਕਰਾਂਗੇ, ਵਧੇਰੇ ਡਿਟੇਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲੂਗੀ। ਐਂਡ ਤੱਕ ਵੇਖਿਓ ਫੁੱਲ ਵੀਡੀਓ, ਠੀਕ ਆ ਜੀ। ਬਾਕੀ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ। ਮੱਝ ਚੰਗੀ ਹੈ, ਚੰਗਾ ਪਸ਼ੂ ਧੰਨ ਆ, ਪੂਰੀ ਗੱਲਬਾਤ ਕਰਦੇ ਆ ਆਪਾਂ। ਸਭ ਤੋਂ ਪਹਿਲਾਂ ਵੀਰ ਪ੍ਰਗਟ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਭਾਜੀ, ਸਿਹਤਾਂ ਕਾਇਮ ਜੇ?
ਹਾਂਜੀ, ਕਿਰਪਾ ਸੰਧੂ ਸਾਹਿਬ, ਤੁਹਾਡੀ ਕਿਰਪਾ।
ਸ਼ੁਕਰ ਵੀਰ ਜੀ ਮਾਲਕ ਦਾ। ਵੀਰ ਪ੍ਰਗਟ, ਅੱਜ ਤੋਂ ਤਕਰੀਬਨ ਕੋਈ 2-4 ਕੁ ਮਹੀਨੇ ਪਹਿਲਾਂ ਦੀ ਹੋਊਗੀ ਗੱਲਬਾਤ।
ਹਾਂਜੀ, ਜ਼ਿਆਦਾ ਹੀ ਹੋ ਗਿਆ ਵੀਰ ਜੀ, 6-7 ਮਹੀਨੇ ਪਹਿਲਾਂ ਵੇਚੀ ਆਪਾਂ ਝੋਟੀ।
6-7 ਕੁ ਮਹੀਨੇ ਹੋ ਗਏ। ਇੱਕ ਝੋਟੀ ਸੇਲ ਕੀਤੀ ਸੀ ਘਰੋਂ ਹਨਾ, ਪਹਿਲਣ ਝੋਟੀ ਸੀ ਸ਼ਾਇਦ ਉਹ।
ਹਾਂਜੀ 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 ਵੀਰ ਜੀ, ਹਾਂਜੀ। ਪਹਿਲਾਂ, ਹਾਂਜੀ ਹਾਂਜੀ
ਠੀਕ ਆ ਜੀ, ਉਹ ਬਿਲਕੁਲ ਸੂਈ ਸਵਾਈ ਦੀ ਆਪਾਂ ਵੀਡੀਓ ਬਣਾਈ ਸੀ ਹਨਾ।
ਹਾਂਜੀ ਹਾਂਜੀ, ਸੂਈ ਤੋਂ।
ਠੀਕ ਹੈ ਵੀਰ, ਬਾਕੀ ਝੋਟੀ ਚੰਗੀ ਸੀ ਉਹ ਵੀ ਤੁਹਾਡੇ ਕੋਲ। ਉਸ ਤੋਂ ਬਾਅਦ ਅੱਜ ਇੱਕ ਆਪਾਂ ਮੱਝ ਸੇਲ ਕਰਦੇ ਆ।
ਹਾਂਜੀ ਵੀਰ ਜੀ,
ਇਹ ਮੱਝ ਦੀ ਡਿਟੇਲ ਆਪਾਂ ਅੱਜ ਭੈਣ ਭਰਾਵਾਂ ਨਾਲ ਸਾਂਝੀ ਕਰ ਦਈਏ।
ਹਾਂਜੀ ਵੀਰ ਜੀ,
ਇਹ ਵੀ ਆਪਣੇ ਮੈਨੂੰ ਲੱਗਦਾ ਵੀ ਘਰ ਦੀ ਜੰਮੀ ਪਲੀ ਮੈਂਹ ਆ।
ਬਿਲਕੁਲ ਜੀ, ਹਾਂਜੀ, ਆਪਣੀ ਘਰ ਦੀ ਝੋਟੀ ਹੈ ਜੀ।
ਠੀਕ ਆ ਜੀ। ਤੇ ਪਹਿਲਾ ਦੂਜਾ ਸੂਆ ਤੁਸੀਂ ਦੱਸਿਆ ਵੀ ਇਹ ਆਪਾਂ ਚਵਾਈ ਘਰੇ ਕੀਤੀ ਇਹਦੀ, ਇਸ ਵਾਰ ਫਿਰ ਤੀਜਾ ਸੂਆ ਜੀ।
ਹਾਂਜੀ ਹਾਂਜੀ, ਕੀਤੀ ਹੈ ਜੀ, ਹਾਂਜੀ। ਤੀਸਰੇ ਸੂਏ, ਹਾਂਜੀ ਹਾਂਜੀ।
ਠੀਕ ਆ ਜੀ। ਤੇ ਭਾਜੀ ਸਮੇਂ ਦੀ ਗੱਲ ਕਰੀਏ, ਸਮਾਂ ਕਿੰਨਾ ਕੁ ਜੇ ਮੱਝ ਲੈਂਦੀ ਹੈ?
ਵੀਰ ਜੀ, ਵੱਧ ਤੋਂ ਵੱਧ 6 ਜਾਂ 7 ਦਿਨ, ਇੱਕ ਹਫ਼ਤਾ ਲਊਗੀ ਜੀ।
ਠੀਕ ਆ ਜੀ, ਇੰਨੇ ਕੁ ਕੱਢ ਜੂਗੀ ਆਰਾਮ ਨਾਲ।
ਹਾਂਜੀ, ਇਹ ਤੋਂ ਵੱਧ ਨਹੀਂ ਜੀ। ਹਾਂਜੀ
ਤੀਜਾ ਸੂਆ ਇਹ ਮੱਝ ਸੂਣੀ ਆ। ਤੇ ਇਹ ਭਾਜੀ ਚਲੋ ਪਿਛਲੇ ਸੂਏ ਦੀ ਤੁਹਾਡੇ ਕੋਲ ਮੈਨੂੰ ਲੱਗਦਾ ਵੀ ਜਦੋਂ ਪੂਰੀ ਬਣੀ ਥਣੀ ਸੀ, ਤਿਆਰੀ ਤੇ ਸੀ, ਉਹਦੀ ਵੀਡੀਓ ਵੀ ਤੁਹਾਡੇ ਕੋਲ ਬਕਾਇਦਾ ਪਈ ਹੈਗੀ ਆ।
ਹਾਂਜੀ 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 ਹਾਂਜੀ,
ਉਹ ਹੋ ਸਕਿਆ ਤਾਂ ਆਪਾਂ ਚਲੋ ਭੈਣ ਭਰਾਵਾਂ ਨੂੰ ਅੱਜ ਨਾਲ ਦਿਖਾ ਦਾਂਗੇ।
ਠੀਕ ਹੈ ਜੀ।
ਜੇਕਰ ਵੱਖਰੇ ਤੌਰ ਤੇ ਕੋਈ ਸੱਜਣ ਆਪਣਾ ਸੌਦਾ ਕਰਦਾ ਇਸ ਮਹਿ ਦੇ ਨਾਲ, ਤੇ ਤੁਸੀਂ ਉਹਨੂੰ ਵੀ ਖਾਸ ਤੌਰ ਤੇ ਦਿਖਾ ਸਕਦੇ ਜੇ ਬਣੀ ਥਣੀ ਇੱਕ ਪੂਰਾ ਜਿਹੜਾ ਨਾ ਸਾਹਮਣੇ ਆ ਜਾਂਦੀ ਗੱਲਬਾਤ ਵੀ ਇੰਨੀ ਕੁ ਬਣਦੀ ਆ।
ਹਾਂਜੀ ਹਾਂਜੀ ਹਾਂ ਹਾਂਜੀ,
ਤੇ 6-7 ਦਿਨਾਂ ਦੇ ਵਿੱਚ ਵਿੱਚ ਪੂਰੀ ਚੰਗੀ ਸੋਹਣੀ ਥੱਲਿਓਂ ਤਿਆਰ ਹੋ ਜਾਊਗੀ।
ਬਿਲਕੁਲ ਜੀ, ਹਾਂਜੀ ਹਾਂਜੀ ਹਾਂਜੀ
ਠੀਕ ਆ ਜੀ। ਤੇ ਬਾਕੀ ਭਾਜੀ ਮੱਝ ਪਿੱਛੇ ਜੇ ਵੀ ਆਪਾਂ ਸੇਲ ਕੀਤੀ ਸੀ, ਉਹਦੇ ਵਿੱਚ ਵੀ ਡਿਟੇਲ ਆਪਾਂ ਉਹੀ ਦਿੱਤੀ ਹੈ ਜਿਹੜੀ ਨਿਕਲੀ ਹੈ ਪ੍ਰੋਪਰ।
ਹਾਂਜੀ ਹਾਂਜੀ, ਉੱਦਾਂ ਹੀ ਨਿਕਲੇ ਜੀ।
ਮਤਲਬ ਕਿ ਕਿਸੇ ਰਕਮ ਦੀ ਹੁਣ ਗੱਭਣ ਮੱਝ ਆ, ਕੋਈ ਪਿੱਛੇ ਭਾਰ ਦੀ ਮੁਸ਼ਕਲ ਜਾਂ ਕੋਈ ਤਿੱਪਣ ਤੁੱਪਣ ਦੇ ਵਿੱਚ ਕੋਈ ਮੁਸ਼ਕਲ ਜੀ?
ਮੈਂ ਜ਼ਿੰਮੇਵਾਰ ਹਾਂ ਜੀ ਹਰੇਕ ਚੀਜ਼ ਦਾ।
ਠੀਕ ਆ ਜੀ।
ਹਾਂਜੀ ਹਾਂਜੀ।
ਸੋ ਦੋਸਤੋ ਮੱਝ ਚੰਗੀ ਆ, ਹੈਵੀ ਬਾਡੀ weight ਆ। ਥੋੜਾ ਜਿਹਾ ਇੱਕ ਵਾਰੀ ਤੁਹਾਨੂੰ ਆਪਾਂ ਆਲ ਰਾਊਂਡ ਤੋਂ ਦਿਖਾ ਦਿੰਨੇ ਆ। ਸੋ ਫੁੱਲ ਪਲੀ ਪਲੀਤੀ ਆ, ਵਜਨ ਲੋਡ ਮੇਰੇ ਵੀਰ ਤੁਸੀਂ ਆਪ ਹੀ ਨਿਗਾਹ ਮਾਰ ਲਓ। ਤੇ ਅੱਗੇ ਵੀਰ ਪ੍ਰਗਟ ਸਿੰਘ, ਇਹ ਜਿਹੜੇ ਮਤਲਬ ਮਾਲੀ ਤੋਂ ਬਣੀ ਆ ਜਾਂ ਕੋਈ AI ਕਰਵਾਈ ਆ, ਕੋਈ ਟੀਕਾ ਰਖਾਇਆ ਇਹਨੂੰ?
ਨਹੀਂ ਨਹੀਂ, ਡਾਕਟਰ ਸਾਹਿਬ ਆ, ਗੁੱਜਰਪੁਰ ਦੇ ਡਾਕਟਰ ਆ, ਉਹ ਤੋਂ ਹਰੀਕੇ ਵਾਲਾ ਕਹਿੰਦਾ ਸੀ ਕਿ ਉਹ ਪਤਾ ਨਹੀਂ, ਮੈਨੂੰ ਝੋਟੇ ਦਾ ਨਾਂ ਦਾ ਨਹੀਂ ਪਤਾ, ਉਹਦਾ ਟੀਕਾ ਭਰਾਇਆ।
ਓਕੇ, ਨੀਲੀ ਰਾਵੀ ਦਾ ਤਾਂ ਫਿਰ ਡਾਇਮੰਡ ਸਾਹਣੀ ਆਪਣੇ ਹਰੀਕੇ, ਉਸੇ ਦਾ ਟੀਕਾ ਰਖਾਇਆ ਜੀ।
ਹਾਂ, ਹਾਂਜੀ, ਨੀਲੀ ਰਾਵੀ ਦਾ, ਨੀਲੀ ਰਾਵੀ ਦਾ, ਹਾਂਜੀ। ਉਸੇ ਦਾ ਟੀਕਾ ਰਖਾਇਆ, ਹਾਂਜੀ।
ਠੀਕ ਆ, ਮੱਝ ਵੀ ਨੀਲੀ ਦੇ ਵਿੱਚ ਹੀ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ, ਬੱਚਾ ਚਲੋ ਆਉਣ ਵਾਲੇ ਸਮੇਂ ਦੇ ਵਿੱਚ ਚੰਗਾ ਪਾ ਦੂਗੀ।
ਹਾਂਜੀ।
ਲਓ ਵੀ ਇੱਕ ਵਾਰੀ ਦੋਸਤੋ ਤੁਹਾਨੂੰ ਥੋੜਾ ਲਾਗਿਓਂ ਵਿਖਾ ਦਿੰਨੇ ਆ। ਬਾਕੀ ਫੇਸ ਕੁਆਲਿਟੀ, ਸਿੰਗ ਸੁੰਗ ਦੀ ਗੁਲਾਈ ਤੁਸੀਂ ਚੈੱਕ ਕਰੋਗੇ, ਠੀਕ ਆ ਜੀ। ਓਰੀਜਨਲ ਸਿੰਗ ਆ, ਅੱਖ ਬਿੱਲੀ ਮਨਕਣੀ ਆ ਤੇ ਮਗਰਲੇ ਪੈਰ ਤੁਹਾਨੂੰ ਥੋੜਾ ਜਿਹਾ ਆਪਾਂ ਨਜ਼ਦੀਕੀ ਤੋਂ ਵਿਖਾਉਣੇ ਆ, ਦੂਰੋਂ ਲਾਗਿਓਂ ਕਿਸੇ ਨੇ ਵੀ ਆਉਣਾ। ਮਗਰਲੇ ਪੈਰ ਧੋਤੇ ਆ, ਠੀਕ ਆ ਜੀ। ਮਗਰਲੇ ਪੈਰ ਜਵਾਬ ਦੇ ਵਿੱਚ ਨੇ ਤੇ 7 ਕੁ ਦਿਨ ਬਾਕੀ ਆ, 10 ਦਸੰਬਰ ਨੂੰ ਦਿਨ ਪੂਰੇ ਆ। ਫੁੱਲ ਹੈਵੀ ਬਾਡੀ weight ਆ, ਚੰਗੀ ਸੋਹਣੀ ਕਰਮਾਂ ਵਾਲੀ ਜੰਮੀ ਪਲੀ ਆ। ਤੇ ਇੱਥੇ ਆਣ ਕੇ ਮੇਰਾ ਭਰਾ ਕੋਈ ਵੇਖੂਗਾ, ਠੀਕ ਆ ਜੀ, ਜੋ ਚੀਜ਼ ਤੁਹਾਨੂੰ ਦਿਖਾ ਰਹੇ ਆ ਪ੍ਰੋਪਰ ਉਹੀ ਤੁਹਾਨੂੰ ਇੱਥੇ ਵੇਖਣ ਦੇ ਵਿੱਚ ਨਿਕਲੂਗੀ ਵੀ ਜੰਪਲ ਬਹੁਤ ਆ, ਚੰਗੀ ਭਾਜੀ ਉਹਨਾਂ ਨੇ ਸਾਂਭੀ ਆ। ਬਾਕੀ ਸੇਵਾ ਜਿਹੜੀ ਆਪ ਬਿਲਕੁਲ ਝਲਕਾ ਮਾਰ ਕੇ ਸਾਹਮਣੇ ਤੁਹਾਨੂੰ ਦਿਖਾਈ ਦਊਗੀ। ਥੋੜਾ ਖੋਲ ਕੇ ਇਹਨੂੰ ਇੱਕ ਵਾਰੀ ਤੋੜ ਕੇ ਦਿਖਾ ਦਈਏ ਆਪਾਂ, ਠੀਕ ਆ ਜੀ।
ਹਾਂਜੀ ਵੀਰ ਜੀ, ਹਾਂਜੀ।
ਸੋ ਵਜਨ ਲੋਡ ਕਾਫੀ ਸੋਹਣਾ, ਹਾਈਟ ਮੀਡੀਅਮ ਤੋਂ ਪਲੱਸ, ਵੱਡੀਆਂ ਮੱਝਾਂ ਦੇ ਵਿੱਚ ਵੀ ਤੁਸੀਂ ਮੰਨ ਸਕਦੇ ਜੀ, ਮੀਡੀਅਮ ਵੀ ਮੰਨ ਕੇ ਤੁਸੀਂ ਸੌਦਾ ਕਰ ਸਕਦੇ ਜੀ। ਬਾਕੀ ਆ ਮੇਰਾ ਭਰਾ ਸਟਰਕਚਰ ਇੱਕ ਵਾਰੀ ਦਾ ਚੈੱਕ ਕਰੋ। ਲੇਵੇ ਅਡਰ ਦੀ ਕੁਆਲਿਟੀ ਪਹਿਲਾਂ ਵੀ ਜ਼ਿਕਰ ਕਰ ਦਿੱਤਾ ਵੀ ਹਜੇ ਦਿਨ ਸਮਾਂ ਇੱਕ ਹਫਤਾ ਇਹਦਾ ਬਾਕੀ ਆ। ਸੋ ਦਿਨਾਂ ਦੇ ਹਿਸਾਬ ਨਾਲ ਜੇਕਰ ਵੇਖੀਏ ਦੋਸਤੋ ਤੇ ਹੁਣ ਵੀ ਚੰਗੀ ਸੋਹਣੀ ਬਣੀ ਪਈ ਆ। 5-7 ਦਿਨਾਂ ਦੇ ਵਿੱਚ ਚੰਗੀ ਤਿਆਰੀ ਕਰਦੀ ਆ। ਜਿੰਨੀ ਢਿੱਲ ਢੁੱਲ ਲੇਵੇ ਦੇ ਵਿੱਚ ਤੁਸੀਂ ਦੇਖ ਰਹੇ ਜੇ, ਪੂਰੀ ਢਿੱਲ ਲੇਵੇ ਦੇ ਵਿੱਚੋਂ ਕੱਢ ਕੇ ਫਿਰ ਸੂੰਦੀ ਆ ਕਰਮਾਂ ਵਾਲੀ। ਆਹ ਦੇਖੋ ਜੀ, ਅਡਰ ਉਡਰ ਸਾਈਜ਼ ਬਹੁਤ ਸੋਹਣਾ, ਠੀਕ ਆ ਜੀ। ਆਹ ਮਾਰੋ ਨਿਗਾਹ, ਠੀਕ ਆ।
ਹਾਂਜੀ।
ਹਾਂਜੀ ਭਾਜੀ, ਮਾੜਾ ਗਾਂਹ ਤੋਰਦੇ ਜੇ ਹੋਰ।
ਲਓ ਜੀ।
ਆਹ ਲਓ। ਇਹ ਭਾਜੀ ਤੁਸੀਂ ਦੱਸਿਆ ਸੀ ਵੀ ਹਰ ਵਾਰੀ ਆਈ ਆ, ਬਣਦੀ ਵੀ ਤਕਰੀਬਨ ਸਾਲ ਦੇ ਵਿੱਚ ਵਿੱਚ ਮਹੀਨੇ ਕੁ ਤੱਕ ਬਣ ਜਾਂਦੀ ਆ ਸੂਣ ਤੋਂ ਬਾਅਦ ਵੀ।
ਸਾਲੋਂ ਅੰਦਰ ਬਣ ਜਾਂਦੀ ਹੈ ਜੀ, ਹਾਂਜੀ।
ਬਿਲਕੁਲ ਬਿਲਕੁਲ,
ਹਾਂਜੀ, ਸਾਲੋਂ ਅੰਦਰ ਬਣਦੀ।
ਕਰੋ ਚੈੱਕ, ਠੀਕ ਆ ਜੀ। ਸੋ ਤੋਰਾ ਤਾਰਾ ਕਾਫੀ ਸੋਹਣਾ, ਫੁੱਲ ਹੈਵੀ ਬਾਡੀ weight ਆ ਤੇ ਕਾਫੀ ਸੋਹਣੀ ਕਰਮਾਂ ਵਾਲੀ ਜੰਮੀ ਜੁੰਮੀ ਆ, ਠੀਕ ਆ ਜੀ। ਆਹ ਦੇਖੋ ਜੀ। ਸੋ ਬਾਕੀ ਲੇਵੇ ਅਡਰ ਦੀ ਆ ਕੁਆਲਿਟੀ ਆ, ਠੀਕ ਆ ਜੀ। ਝੋਲਾ ਝਾਲਾ ਥੱਲੇ ਚੰਗਾ ਆ, ਵੇਣ ਸਪੂਨਸ ਲੇਵੇ ਦੇ ਉੱਪਰ ਕਾਫੀ, ਥੋੜਾ ਜਿਹਾ ਲਾ ਕੇ ਤੁਹਾਨੂੰ ਵਿਖਾ ਦਿੰਦੇ ਆ।
ਨਾੜਾਂ ਨੂੜਾਂ ਬਹੁਤ ਆ ਜੀ, ਵੇਣ ਬਹੁਤ ਆ। ਹਾਂਜੀ।
ਆਹ ਦੇਖੋ ਜੀ। ਭਾਜੀ ਚੋਣ ਚਾਣ ਦੀ ਬਿਲਕੁਲ ਪੋਲੀ ਰਹੀ ਫਿਰ।
ਬਹੁਤ ਬਹੁਤ ਵਧੀਆ ਜੀ, ਬਹੁਤ ਵਧੀਆ।
ਠੀਕ ਆ ਜੀ,
ਹਾਂਜੀ, ਪੋਲੀ ਹੈ ਮੱਝ।
ਠੀਕ ਆ। ਤੇ ਇਹਦਾ ਵੀਰ ਪ੍ਰਗਟ ਸਿੰਘ ਕੀ ਮੁੱਲ ਕੀ ਡਿਮਾਂਡ ਕੀ ਰੱਖੀ ਹੈ?
ਮੁੱਲ ਤੇ ਵੀਰ ਜੀ ਜਿੰਨਾ ਮਰਜ਼ੀ ਕਰਾ ਲਓ, ਭਾਵੇਂ ਸਵਾ ਕਰਾ ਲਓ, ਜਿੰਨਾ ਮਰਜ਼ੀ ਕਰਾ ਲਓ।
ਆ ਬਿਲਕੁਲ
1,10,000 ਦੀ ਆਪਾਂ ਇਹ ਦੇ ਦੇਣੀ ਹੈ।
ਵੀ ਯੈਸ ਨੋ ਦੇਣੀ ਹੈ 1.10 ਦੀ।
ਹਾਂਜੀ, ਜੈਸ ਨੋ 1 10, 1 10 ਦੀ ਦੇ ਦਿਆਂਗੇ।
ਠੀਕ ਹੈ ਭਾਜੀ।
ਹਾਂਜੀ ਹਾਂਜੀ।
ਲਓ ਜੀ, 1,10,000 ਦੀ ਇੱਕ ਕਿਸਾਨ ਵੀਰੋ ਐਂਡ ਤੋਂ ਐਂਡ ਜਿਹੜੀ ਫਾਈਨਲ ਤੁਹਾਨੂੰ ਮੱਝ ਮਿਲ ਜੂਗੀ। ਤੀਜੇ ਸੂਏ ਮੱਝ ਨੇ ਸੂਣਾ। ਬਾਕੀ ਪੂਰਾ ਵੇਰਵਾ ਤੁਹਾਨੂੰ ਦੇ ਦਿੱਤਾ।
ਵੀ ਕੱਲੀ ਕੱਲੀ ਚੀਜ਼ ਤੁਸੀਂ ਨੋਟ ਕਰ ਲਿਓ ਮੇਰਾ ਭਰਾ, ਠੀਕ ਆ ਜੀ। ਹਰੇਕ ਪਸ਼ੂ ਪਾਲਕ ਨੇ ਪਸ਼ੂ ਖਰੀਦਣ ਤੋਂ ਪਹਿਲਾਂ ਹਰੇਕ ਚੀਜ਼ ਦੇ ਉੱਪਰ ਧਿਆਨ ਦੇਣਾ ਹੁੰਦਾ।
ਪੂਰਾ ਦੁੱਧ, ਕਿਸੇ ਤਰ੍ਹਾਂ ਦੀ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਬਹੁਤ ਮਤਲਬ ਹਰ ਇੱਕ ਕੋਲੋਂ ਪੋਲੀ ਆ ਮੱਝ। ਹਾਂਜੀ।
ਬਿਲਕੁਲ। ਬਹਿਣੀ ਵਾਲੇ ਪਾਸੇ ਤੁਹਾਨੂੰ ਥੋੜਾ ਲਾਗਿਓਂ ਵਿਖਾ ਰਹੇ ਆਪਾਂ ਥਣ ਥੁਣ। ਸੋ ਕਿਸੇ ਪਾਸਿਓਂ ਕੋਈ ਲਾਂਭੇ ਦੀ ਗੁੰਜਾਇਸ਼ ਨਹੀਂ ਹੈਗੀ ਕਿ ਮੱਝ ਚੰਗੀ ਆ। ਬਾਕੀ ਮੇਰਾ ਭਰਾ ਕਰ ਲਿਓ ਸੰਪਰਕ। 1,10,000 ਇਹ ਫਾਈਨਲ ਜਿਹੜੀ ਆ ਦਿੱਤੀ ਜਾਊਗੀ, 1,10,000 ਦੀ। ਮੌਕੇ ਤੇ ਆਉਂਦੇ ਕਿਸੇ ਭਰਾ ਦਾ ਵੀ ਮਾਣ ਤਾਨ ਹੋਊਗਾ ਥੋੜਾ ਬਹੁਤਾ, ਜੋ ਵੀ ਆ ਗੁੰਜਾਇਸ਼ ਵਿੱਚੋਂ। ਇੱਕ ਵੀਰ ਪ੍ਰਗਟ ਸਿੰਘ, ਆਪਣੇ ਸੰਪਰਕ ਨੰਬਰ ਜਿਹੜੇ ਆ, ਕੰਟੈਕਟ ਨੰਬਰ ਕਰ ਦਈਏ ਸਾਂਝੇ।
ਹਾਂਜੀ ਵੀਰ ਜੀ, 81467 75659।
ਹਾਂਜੀ। ਠੀਕ ਹੈ ਜੀ।
81467 75659।
ਠੀਕ ਹੈ ਵੀਰ।
ਹਾਂਜੀ।
ਸੋ ਦੋਸਤੋ, ਨੰਬਰ ਜਿਹੜੇ ਆ ਸਕਰੀਨ ਦੇ ਉੱਪਰ ਚਲਾ ਦਿੱਤੇ ਨੇ, ਨੰਬਰਾਂ ਤੇ ਕਾਲ ਕਰਕੇ ਗੱਲਬਾਤ ਕਰ ਲਿਓ ਵਧੇਰੇ। ਸੋ ਧੰਨਵਾਦ ਸਾਰੇ ਭਰਾਵਾਂ ਦਾ ਫੁੱਲ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।